ਕਿਸੇ ਦੀ ਨਿੰਦਾ ਕਰਨੀ, ਕਿਸੇ ਨਾਲ ਈਰਖਾ ਕਰਨੀ, ਇਸ ਦੇ ਬਾਬਤ Dhan Guru Gobind Singh Ji ਮਹਾਰਾਜ ਆਪਣੇ 52 ਹੁਕਮਾਂ ਦੇ ਵਿੱਚ ਕੀ ਕਹਿੰਦੇ ਆ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਤੇ ਪਿਆਰਿਓ, ਜਿਹੜੇ ਇਹ ਮੂਰਖ ਇਨਸਾਨ ਇੱਕ ਦੂਜੇ ਨਾਲ ਈਰਖਾ ਕਰਦੇ ਨੇ ਜਾਂ ਉਹਦੀ ਨਿੰਦਾ ਕਰਦੇ ਨੇ, ਉਹ ਜ਼ਰੂਰ ਧਿਆਨ ਨਾਲ ਸੁਣਿਓ, ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, Dhan Guru Gobind Singh Ji ਮਹਾਰਾਜ ਨੰਦੇੜ ਸਾਹਿਬ ਦੀ ਧਰਤੀ ਤੇ ਜਦੋਂ ਪਹੁੰਚੇ ਤੇ ਉੱਥੇ ਜਾ ਕੇ ਮਹਾਰਾਜ ਨੇ 52 ਹੁਕਮ ਆਪਣੇ ਸਿੱਖਾਂ ਨੂੰ ਦਿੱਤੇ ਤੇ 52 ਹੁਕਮਾਂ ਦੇ ਵਿੱਚ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਇੱਕ ਪੂਰੀ ਜੀਵਨ ਰੇਖਾ, ਇੱਕ ਪੂਰੀ ਜੀਵਨ ਸ਼ੈਲੀ ਜਿਹੜੀ ਹੈ ਉਹਨਾਂ 52 ਹੁਕਮਾਂ ਦੇ ਵਿੱਚ ਮੇਰੇ ਸਤਿਗੁਰੂ ਜੀ ਨੇ ਕਿਰਪਾ ਕਰਕੇ ਸਮੋ ਦਿੱਤੀ। ਇੱਕ ਪੂਰੀ ਜ਼ਿੰਦਗੀ ਜਿਹੜੀ ਹੈ, ਇੰਝ ਕਹਿ ਲਓ ਵੀ ਜੇ ਅਸੀਂ ਉਹਦੇ ਵਿੱਚੋਂ ਕੁਝ ਕੁ ਹੁਕਮ ਜਿਹੜੇ ਮੰਨ ਲਏ ਨਾ ਸਤਿਗੁਰੂ ਦੇ, ਤਾਂ ਸਾਡੇ ਤੇ ਜਿਹੜੀ ਕਿਰਪਾ ਹੈ ਨਾ, ਸਾਡੇ ਤੇ ਜਿਹੜੀ ਮਿਹਰਾਮਤ ਹੈ ਨਾ, ਉਹ ਵਰਤ ਜਾਏਗੀ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਗੁਰਮੁਖ ਪਿਆਰਿਓ, ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਆ। ਹੁਣ ਤੁਹਾਡੇ ਵਿੱਚੋਂ 52 ਹੁਕਮ ਜਿਹੜੇ ਕਈ ਸਿੱਖਾਂ ਨੇ ਪੜ੍ਹੇ ਆ ਨਾ, 52 ਹੁਕਮ ਕਈ ਆਪਾਂ ਪੜ੍ਹਦੇ ਹਾਂ ਤੇ ਉਹਦੇ ਵਿੱਚ ਸਾਡੇ ਤੇ ਬਹੁਤ ਵੱਡੀ ਕਿਰਪਾ ਹੁੰਦੀ ਹੈ, ਬੜੀ ਵੱਡੀ ਜਿਹੜੀ ਹੈ ਉਹ ਰਹਿਮਤ ਹੁੰਦੀ ਹੈ ਤੇ ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ। ਉਹਨਾਂ 52 ਹੁਕਮਾਂ ਦੇ ਵਿੱਚ ਮੇਰੇ ਸਤਿਗੁਰੂ ਨੇ ਕਿਰਪਾ ਕੀਤੀ। ਕਹਿੰਦੇ ਕਦੇ 21ਵਾਂ ਹੁਕਮ ਮੇਰੇ ਸਤਿਗੁਰੂ ਜੀ ਦਾ ਪੜ੍ਹਿਓ, ਜਿਹਦੇ ਵਿੱਚ ਮੇਰੇ ਸਤਿਗੁਰੂ ਕਹਿੰਦੇ ਆ, ਕਹਿੰਦੇ ਭਾਈ ਕਿਸੇ ਦੀ ਨਿੰਦਾ ਚੁਗਲੀ ਜਿਹੜੀ ਹੈ ਉਹ ਬਿਲਕੁਲ ਨਹੀਂ ਕਰਨੀ। ਇੱਕ ਸਿੱਖ ਦੇ ਲਈ ਇੱਕ ਕਿਸੇ ਦੀ ਨਿੰਦਾ ਕਰਨੀ, ਹੁਣ ਮੰਨ ਲਓ ਨਿੰਦਾ ਹੈ ਕੀ, ਪਹਿਲੀ ਗੱਲ ਸਾਡੇ ਲੋਕਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ, ਜੇ ਕਿਸੇ ਨੂੰ ਪਤਾ ਹੋਵੇ ਤੇ ਜ਼ਰੂਰ ਦੱਸਿਆ ਜੇ, ਕਿਉਂਕਿ ਜੇ ਕਿਸੇ ਦੀ ਪਿੱਠ ਪਿੱਛੇ ਕੀਤੀ ਹੋਈ ਗੱਲ, ਆਪਾਂ ਕਿਸੇ ਦੀ ਪਿੱਠ ਪਿੱਛੇ ਉਹਦੀ ਗੱਲ ਕਰ ਰਹੇ ਹਾਂ ਤੇ ਉਹ ਨਿੰਦਾ ਵੱਜ ਰਹੀ ਹੈ। ਜੇ ਗੱਲ ਕਹਿਣੀ ਹੋਵੇ, ਕਿਸੇ ਵਿੱਚ ਖੋਟ ਹੋਵੇ ਤਾਂ ਉਹਦੇ ਮੂੰਹ ਤੇ ਕਹੀ ਜਾਵੇ, ਤੇ ਬਾਅਦ ਵਿੱਚ ਜੇ ਆਪਾਂ ਗੱਲ ਕਰਦੇ ਹਾਂ ਤੇ ਉਹ ਨਿੰਦਾ ਵੱਜਦੀ ਹੈ। ਤੇ ਹੁਣ ਦੂਜੀ ਗੱਲ, ਜੇਕਰ ਆਪਾਂ ਕਿਸੇ ਦਾ ਬੁਰਾ ਕਰਦੇ ਹਾਂ, ਸਤਿਗੁਰੂ ਕਹਿੰਦੇ ਜਦੋਂ ਕਿਸੇ ਦਾ ਬੁਰਾ ਕਰਦੇ ਹਾਂ ਨਾ, ਤੇ ਯਾਦ ਰੱਖਿਓ ਵੀ ਇੱਕ ਦਿਨ ਤੁਹਾਡਾ ਆਪਦਾ ਵੀ ਬੁਰਾ ਹੋਣਾ ਹੈ। ਸਤਿਗੁਰੂ ਕਹਿੰਦੇ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਸਤਿਗੁਰੂ ਕਹਿੰਦੇ ਉਹ ਤਾਂ ਕਹਿੰਦੇ ਜਿਹੜੇ ਮਨਮੁਖ ਉਹ ਮੁਗਧ ਨੇ, ਉਹ ਮੂਰਖ ਨੇ, ਜਿਹੜੇ ਕਿਸੇ ਦੀ ਨਿੰਦਾ ਕਰਦੇ ਨੇ, ਜਿਹੜੇ ਕਿਸੇ ਨਾਲ ਇੱਦਾਂ ਜੁੜੇ ਹੋਏ ਨੇ। ਮੇਰੇ ਸਤਿਗੁਰੂ ਕਹਿੰਦੇ ਉਹ ਨਿੰਦਾ ਕਰਦੇ ਨੇ ਮੂਰਖ, ਕਹਿੰਦੇ ਇਹ ਨਿੰਦਾ ਜਿਹੜੀ ਹੈ ਉਹ ਕਿਸੇ ਦੀ ਨਹੀਂ ਕਰਨੀ ਚਾਹੀਦੀ। ਇਹ ਮੂਰਖ ਲੋਕ ਨੇ ਜਿਹੜੇ ਕਿਸੇ ਦੀ ਨਿੰਦਾ ਕਰਦੇ ਨੇ, ਜਿਹੜੇ ਕਿਸੇ ਦੀ ਨਿੰਦਾ ਦੇ ਵਿੱਚ ਉਲਝੇ ਹੋਏ ਨੇ। ਗੁਰਮੁਖ ਪਿਆਰਿਓ, ਸਤਿਗੁਰੂ ਕਹਿੰਦੇ ਨਿੰਦਾ ਕੀ ਹੈ? ਜੇ ਕਿਸੇ ਦੀ ਪਿੱਠ ਪਿੱਛੇ ਕੀਤੀ ਹੋਈ ਗੱਲ ਉਹ ਨਿੰਦਾ ਹੈ, ਭਾਵ ਗੱਲ ਨਾ ਹੋਣੀ, ਸੱਚ ਨੂੰ ਝੂਠ ਕਹਿਣਾ ਤੇ ਝੂਠ ਨੂੰ ਜਿਹੜਾ ਹੈ ਉਹ ਸੱਚ ਬਣਾ ਦੇਣਾ, ਉਹ ਨਿੰਦਾ ਹੀ ਹੁੰਦੀ ਹੈ। ਕਹਿੰਦੇ ਹੁਣ ਇੱਕ ਗੱਲ ਹੋਰ ਯਾਦ ਰੱਖਣਾ, ਨਿੰਦਕ ਬੰਦਾ ਜਿਹੜਾ ਹੈ ਕਿ ਆਖਰਕਾਰ ਕਦੇ ਵੀ ਸੁੱਖ ਨਹੀਂ ਜੇ ਪਾਉਂਦਾ। ਕਿਸੇ ਦੀ ਆਪਣੀ ਆਪਣੀ ਸ਼ੈਲੀ ਹੈ, ਆਪੋ ਆਪਣਾ ਸੁਭਾਅ ਹੈ ਤੇ ਕਿਸੇ ਨੂੰ ਜਿਹੜੀ ਹੈ ਨਿੰਦਾ ਕਰੇ ਬਿਨਾਂ ਚੈਨ ਹੀ ਨਹੀਂ ਆਉਂਦੀ। ਉਹ ਵੇਖਦਾ ਵੀ ਨਿੰਦਾ ਕੀਤੀ ਜਾਏ, ਕੋਈ ਨਾ ਕੋਈ ਸਹਾਰਾ ਭਾਲਦਾ ਹੈ, ਇੱਧਰ ਜਾਂਦਾ ਹੈ, ਉੱਧਰ ਜਾਂਦਾ ਹੈ, ਕਦੇ ਕਿਸੇ ਨੂੰ ਲੱਭਦਾ ਹੈ, ਕਦੇ ਕਿਸੇ ਨੂੰ ਲੱਭਦਾ ਹੈ, ਭੱਜਦਾ ਫਿਰਦਾ ਵੀ ਮੈਂ ਕਿਸੇ ਦੀ ਨਿੰਦਾ ਕਰਾਂ, ਫਲਾਨੇ ਬੰਦੇ ਦੀ ਗੱਲ ਜਿਹੜੀ ਹੈ। ਜ਼ਿਆਦਾਤਰ ਮੈਂ ਕਈ ਐਸੇ ਬੰਦੇ ਵੇਖੇ ਜਿਹੜੇ ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ। ਜੇ ਉਹਨਾਂ ਨੂੰ ਗੱਲ ਪਤਾ ਲੱਗ ਗਈ ਨਾ ਇੱਥੋਂ, ਉਹਨਾਂ ਨੇ ਫਟਾਫਟ ਜਿਹੜਾ ਇੱਕ ਦੂਜੇ ਬੰਨੀ ਜਾਣਾ ਤੇ ਉਹਨੂੰ ਜਾ ਕੇ ਜਿੰਨਾ ਚਿਰ ਉਹ ਗੱਲ ਨਹੀਂ ਦੱਸਦੇ ਜਾਂ ਫਿਰ ਤਿੰਨ ਚਾਰ ਜਣਿਆਂ ਕੋਲੇ ਗੱਲ ਨਹੀਂ ਦੱਸ ਦਿੰਦੇ, ਉਹਨਾਂ ਨੂੰ ਜਿਹੜਾ ਕੁਝ ਵੀ ਚੰਗਾ ਨਹੀਂ ਲੱਗਦਾ। ਇਹ ਸਭ ਤੋਂ ਮਾੜੀ ਤੇ ਭੈੜੀ ਆਦਤ ਹੈ। ਸਤਿਗੁਰੂ ਕਹਿੰਦੇ ਜਿਹੜਾ ਕਿਸੇ ਦੀ ਨਿੰਦਾ ਕਰਦਾ ਉਹਦੇ ਮਲ ਮੂਤਰ ਨੂੰ ਉਹ ਕਹਿੰਦੇ ਸਾਫ਼ ਕਰਦਾ ਆਪਣੀ ਜ਼ੁਬਾਨ ਦੇ ਨਾਲ। ਜਿਹੜਾ ਕਿਸੇ ਦੀ ਨਿੰਦਾ ਕਰਦਾ ਤੇ ਜਿਹੋ ਜਿਹਾ ਕਿਸੇ ਦਾ ਗੰਦ ਸਾਫ਼ ਕਰ ਦਿੱਤਾ ਆਪਣੀ ਜ਼ੁਬਾਨ ਦੇ ਨਾਲ, ਕਹਿੰਦੇ ਉਹੀ ਜਿਹੀ ਉਹਦੀ ਨਿੰਦਾ ਕਰ ਦਿੱਤੀ। ਹੁਣ ਇਦੋਂ ਵੱਡੀ ਕੋਈ ਹੋਰ ਚੀਜ਼ ਨਹੀਂ ਹੋ ਸਕਦੀ। ਪਿਆਰਿਓ, ਜਿਹੜੇ ਕਿਸੇ ਦੀ ਈਰਖਾ ਕਰਦੇ ਆ, ਜਿਹੜੇ ਨਾਲ ਬਿਲਕੁਲ ਇੱਦਾਂ ਕਰੀਏ ਵੀ ਆਪਾਂ ਇਸ ਚੀਜ਼ ਨੂੰ ਸਮਝਣ ਦਾ ਥੋੜ੍ਹਾ ਜਿਹਾ ਯਤਨ ਕਰੀਏ, ਉਪਰਾਲਾ ਕਰੀਏ। ਮੇਰੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ, ਮੇਰੇ ਸਤਿਗੁਰੂ ਜੀ ਨੇ ਬੜੀ ਮਿਹਰ ਕੀਤੀ। ਕਹਿੰਦੇ ਸਿੱਖੋ ਇੱਕ ਗੱਲ ਯਾਦ ਰੱਖਿਆ ਜੇ, ਨਿੰਦਾ ਜੇ ਗੱਲ ਕਹਿਣੀ ਹੋਵੇ ਤੇ ਮੂੰਹ ਤੇ ਕਹੀਏ ਤੇ ਬਾਅਦ ਵਿੱਚ ਗੱਲ ਕਰੀਏ ਤੇ ਕਹਿੰਦੇ ਉਹ ਸਭ ਤੋਂ ਵੱਡੀ ਨਿੰਦਾ ਹੈ। ਤੇ ਅੱਜ ਕੱਲ੍ਹ ਜਿਹੜਾ ਸਾਡਾ ਸੁਭਾਅ ਹੈ ਉਹ ਬਣਿਆ ਹੀ ਇੱਦਾਂ ਦਾ ਹੋਇਆ। ਸੋਸ਼ਲ ਮੀਡੀਆ ਤੇ ਵੇਖ ਲਓ, ਜਦੋਂ ਘਰ ਦੀਆਂ ਲੜਾਈਆਂ ਨਿਕਲ ਕੇ ਸੋਸ਼ਲ ਮੀਡੀਆ ਤੇ ਆ ਜਾਣ, ਜਾਂ ਫਿਰ ਇੰਝ ਕਹਿ ਲਓ ਵੀ ਸਾਡੀਆਂ ਆਪਣੇ ਜਿਹੜੇ ਈਰਖਾਵਾਂ ਨੇ ਉਹ ਇੱਦਾਂ ਇੱਕ ਦੂਜੇ ਦੇ ਵਿੱਚ ਚਲੀਆਂ ਜਾਣ, ਤੇ ਉਦੋਂ ਫਿਰ ਮਾਮਲੇ ਗੰਭੀਰ ਬਣ ਜਾਂਦੇ ਨੇ। ਇਹ ਚੀਜ਼ ਨੂੰ ਆਪਾਂ ਚੰਗੀ ਤਰ੍ਹਾਂ ਵਿਚਾਰ ਸਕਦੇ ਹਾਂ, ਸੋਚ ਸਕਦੇ ਹਾਂ। ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਮੇਰੇ ਪਾਤਸ਼ਾਹ ਜੀ ਨੇ ਮਿਹਰ ਕੀਤੀ। ਕਹਿੰਦੇ ਸਿੱਖੋ, ਪਰ ਤੁਸੀਂ ਇਹ ਗੱਲ ਨਹੀਂ ਕਰਨੀ। ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਹਿ ਵਿਪਰਨ ਕੀ ਰੀਤ, ਤਉ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਮੇਰੇ ਪਾਤਸ਼ਾਹ ਜੀ ਕਹਿੰਦੇ ਜਦੋਂ ਤੱਕ ਇਹ ਨਿਆਰੇ ਰਹਿਣਗੇ, ਭਾਵ ਕਿ ਸਾਡੀ ਸਿੱਖਿਆ ਤੇ ਰਹਿਣਗੇ, ਉਦੋਂ ਤੱਕ ਇਹ ਨਿਆਰੇ ਵੱਜਣਗੇ। ਜਦੋਂ ਕਹਿੰਦੇ ਇਹ ਭਾਈ ਵਿਪਰਾਂ ਦੀ ਰੀਤ ਕਰਨ ਲੱਗ ਜਾਣਗੇ, ਵਿਪਰਾਂ ਦੇ ਨਾਲ ਜੁੜ ਜਾਣਗੇ, ਭਾਵ ਦੂਜੇ ਲੋਕਾਂ ਵਾਂਗੂ, ਦੂਜੇ ਧਰਮਾਂ ਵਾਂਗੂ ਹੋਰ ਦੀਆਂ ਪੂਜਾਵਾਂ ਕਰਨ ਲੱਗ ਜਾਣਗੇ, ਹੋਰਨਾਂ ਬੰਨੇ ਤੁਰੇ ਫਿਰੇ ਜਾਣਗੇ। ਅੱਜ ਮੈਂ ਬੇਨਤੀ ਕਰਾਂ, ਅੱਜ ਤੇ ਸਾਡੇ ਕਈ ਆਗੂ ਵੀ ਜਿਹੜੇ ਨੇ ਕੁੰਭ ਦਾ ਇਸ਼ਨਾਨ ਕਰਨ ਜਾਂਦੇ ਨੇ ਤੇ ਪ੍ਰਯਾਗਰਾਜ ਜਾਂਦੇ ਨੇ ਸਾਧ ਸੰਗਤ, ਉੱਥੇ ਅਸੀਂ ਦੂਜੇ ਨੂੰ ਜਾ ਕੇ ਮੈਸੇਜ ਕੀ ਦੇਵਾਂਗੇ? ਅਸੀਂ ਫਿਰ ਵੱਖਰਾਪਣ ਸਾਡੇ ਵਿੱਚ ਕੀ ਹੋਇਆ? ਮੇਰੇ ਸਤਿਗੁਰੂ ਕਹਿੰਦੇ ਇਹ ਵੱਖਰਾਪਣ, ਸਤਿਗੁਰੂ ਕਹਿੰਦੇ ਜਦੋਂ ਇੱਕ ਜਿਹੜਾ ਮੇਰਾ ਸਿੱਖ ਹੈ, ਨਾ ਹੀ ਤੇ ਉਹ ਕਿਸੇ ਦੇ ਸ਼ਰਾਧ ਪਾਏਗਾ, ਨਾ ਹੀ ਉਹ ਪਿੱਤਰਾਂ ਨੂੰ ਪੂਜੇਗਾ, ਨਾ ਹੀ ਉਹ ਮੂਰਤੀ ਪੂਜਾ ਕਰੇਗਾ ਤੇ ਨਾ ਹੀ ਉਹ ਮੜ੍ਹੀਆਂ ਮਸਾਣਾਂ ਤੇ ਜਾ ਕੇ ਮੱਥਾ ਟੇਕੇਗਾ। ਸਤਿਗੁਰੂ ਕਹਿੰਦੇ ਉਹ ਮੇਰਾ ਸਿੱਖ ਹੈ, ਤੇ ਜਿਹੜਾ ਜਾ ਕੇ ਹਰ ਥਾਈਂ ਮੱਥੇ ਟੇਕੇਗਾ, ਕਹਿੰਦੇ ਉਹ ਮੇਰਾ ਸਿੱਖ ਨਹੀਂ ਹੋ ਸਕਦਾ। Dhan Guru Gobind Singh Ji ਕਹਿੰਦੇ ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਕਹਿੰਦੇ ਜਦੋਂ ਤੱਕ ਇਹ ਨਿਆਰੇ ਰਹਿਣਗੇ, ਨਿਆਰੇ ਬਣ ਕੇ ਰਹਿਣਗੇ, ਉਦੋਂ ਤੱਕ ਕਹਿੰਦੇ ਸਾਡਾ ਸਾਰਾ ਤੇਜ ਪ੍ਰਤਾਪ ਜਿਹੜਾ ਹੈ ਇਹਨਾਂ ਦੇ ਨਾਲ ਹੈ। ਤੇ ਜਦੋਂ ਕਹਿੰਦੇ ਇਹ ਉਖੜ ਜਾਣਗੇ, ਰਸਤੇ ਤੋਂ ਭਟਕ ਜਾਣਗੇ, ਮਾਰਗ ਤੋਂ ਥਿੜਕ ਜਾਣਗੇ, ਉਦੋਂ ਤੱਕ ਕਹਿੰਦੇ ਭਾਈ ਅਸੀਂ ਇਹਨਾਂ ਤੇ ਯਕੀਨ ਨਹੀਂ ਕਰਾਂਗੇ। ਜਦੋਂ ਇਹ ਮਾਰਗ ਤੋਂ ਥਿੜਕ ਗਏ, ਕਹਿੰਦੇ ਆਪਣੇ ਗੁਰੂ ਤੇ ਵੀ ਇਹਨਾਂ ਨੂੰ ਭਰੋਸਾ ਨਾ ਰਿਹਾ, ਉਦੋਂ ਕਹਿੰਦੇ ਇਹ ਮਾਰਗ ਤੋਂ ਥਿੜਕ ਜਾਣਗੇ। ਕਹਿੰਦੇ ਆਪਾਂ ਇਸ ਗੱਲ ਨੂੰ ਜਿਹੜਾ ਹੈ ਬਿਲਕੁਲ ਮੰਨ ਕੇ ਚੱਲੀਏ ਕਿ ਅੱਜ ਆਪਣਾ ਆਪਣਾ ਸਾਰਿਆਂ ਨੂੰ ਪਤਾ ਹੈ, ਆਪਣੇ ਆਪਣੇ ਬਾਰੇ ਸਾਰਿਆਂ ਨੂੰ ਨੌਲੇਜ ਹੈ ਤੇ ਸਾਧ ਸੰਗਤ ਕੌਣ ਜਿਹੜਾ ਹੈ ਉਹ ਚੰਗਾ ਹੈ, ਕੌਣ ਮੰਦਾ ਹੈ, ਕੌਣ ਥਿੜਕਿਆ ਹੋਇਆ ਤੇ ਕੌਣ ਜੁੜਿਆ ਹੋਇਆ। ਤੋ ਸਾਧ ਸੰਗਤ ਸਤਿਗੁਰੂ ਕਹਿੰਦੇ ਸਿੱਖੋ ਇੱਕ ਗੱਲ ਯਾਦ ਰੱਖਿਓ, ਜਦੋਂ ਤੱਕ ਤੁਸੀਂ ਜਿਹੜਾ ਹੈ ਸਾਡੀ ਸਿੱਖਿਆ ਤੇ ਚੱਲੋਗੇ ਤਦ ਸਾਡਾ ਤੇਜ ਪ੍ਰਤਾਪ, ਸਾਡੀ ਸਿੱਖਿਆ, ਸਾਡੀ ਕਿਰਪਾ ਤੁਹਾਡੇ ਨਾਲ ਹੈ। ਜਦੋਂ ਤੁਸੀਂ ਥਿੜਕ ਗਏ ਤੇ ਕਹਿੰਦੇ ਯਾਦ ਰੱਖਿਓ ਫਿਰ ਸਾਡਾ ਜਿਹੜਾ ਹੈ ਤੁਹਾਡੇ ਤੇ ਯਕੀਨ ਨਹੀਂ ਰਹੇਗਾ। ਜਿਹਦੇ ਤੇ ਯਕੀਨ ਨਾ ਰਹੇ ਉਹਨੂੰ ਆਪਾਂ ਕੀ ਕਹਿੰਦੇ ਹਾਂ ਜੀ? ਬੇਇਤਬਾਰਾ, ਵੀ ਇਹਦੇ ਤੇ ਕੋਈ ਯਕੀਨ ਨਹੀਂ ਹੈਗਾ। ਸਤਿਗੁਰੂ ਕਹਿੰਦੇ ਉਹ ਫਿਰ ਬੇਇਤਬਾਰਾ, ਮੇਰਾ ਯਕੀਨ ਹੀ ਹੈ ਨਹੀਂ। ਕਹਿਣ ਤੋਂ ਭਾਵ ਵੀ ਗੱਲ ਸ਼ੁਰੂ ਹੋਈ ਸੀ, ਸਤਿਗੁਰੂ ਕਹਿੰਦੇ 21ਵਾਂ ਹੁਕਮ ਮੇਰੇ ਪਾਤਸ਼ਾਹ ਕਹਿੰਦੇ ਵੀ ਨਿੰਦਾ ਜਿਹੜੀ ਹੈ ਉਹ ਕਿਸੇ ਦੀ ਨਹੀਂ ਕਰਨੀ। ਪਰ ਅੱਜ ਸਿੱਖ ਸਿੱਖ ਹੀ ਇੱਕ ਦੂਜੇ ਦੀ ਨਿੰਦਾ ਕਰੀ ਜਾ ਰਹੇ ਨੇ। ਚਲੋ ਖੈਰ, ਸਤਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਅਰਦਾਸ ਕਰਿਆ ਕਰੀਏ ਆਪਾਂ। ਸਾਧ ਸੰਗਤ ਇੱਕ ਅਰਦਾਸ ਇੱਦਾਂ ਦੀ ਚਾਹੀਦੀ ਹੈ ਕਿ ਸਤਿਗੁਰੂ ਸਾਨੂੰ ਮੱਤ ਦਿਓ, ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਿਓ, ਤੇ ਹੋ ਸਕਦਾ ਗੁਰੂ ਦੀ ਕਿਰਪਾ ਵਰਤ ਜੇ ਸਤਿਗੁਰ ਅੱਗੇ ਕੀਤੀ ਹੋਈ ਅਰਦਾਸ ਸਾਡੀ ਸਫਲ ਹੋ ਜਾਏ। ਤੇ ਪਿਆਰਿਓ ਸਾਰੀ ਕੌਮ ਨੂੰ ਜਿਹੜੀ ਹੈ ਸਤਿਗੁਰੂ ਜੀ ਇੱਦਾਂ ਦੀ ਜਿਹੜੀ ਹੈ ਮੱਤ ਦੇ ਦੇਣ। ਆਪਾਂ ਇੱਕ ਸਿੱਖ ਭਰਾ ਹੋ ਕੇ ਸਿੱਖੀ ਦੇ ਵਿੱਚ ਜਨਮ ਲੈ ਕੇ ਪੌਲ ਛਕ ਕੇ ਖੰਡੇ ਬਾਟੇ ਦੀ ਆਪਾਂ ਇੱਕ ਦੂਜੇ ਦੀ ਨਿੰਦਾ ਕਰਦੇ ਹਾਂ। ਹਾਂ, ਕਾਣ ਮੀਣ ਹੁੰਦੀ ਹੈ ਤੇ ਗੱਲ ਮੂੰਹ ਤੇ ਕਹੋ, ਪਿਆਰ ਨਾਲ ਸਮਝਾਓ, ਤੇ ਬਾਅਦ ਵਿੱਚ ਇੱਦਾਂ ਨਿੰਦਾ ਕਰਕੇ ਆਪਾਂ ਗੁਰੂ ਦੇ ਹੁਕਮ ਤੋਂ ਵੀ ਉਲਟ ਚੱਲ ਰਹੇ।